ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆ ਜਿਹੜਾ ਐਕਸਿਸ Bank ਲੰਬੀ ਹੈ, ਇੱਥੇ ਪਹੁੰਚੇ ਹੋਏ ਹਾਂ। ਮਾਮਲਾ ਕੁਝ ਇਸ ਤਰ੍ਹਾਂ ਦਾ ਹੈਗਾ ਆ, ਸਾਡੇ ਨਾਲ ਜਿਹੜੇ ਵੀਰ ਖੜੇ ਹੈ, ਲਖਵਿੰਦਰ ਸਿੰਘ ਪੁੱਤਰ ਜਗਤਾਰ ਸਿੰਘ ਤੇ ਇੱਕ ਇਹਨਾਂ ਦੇ ਭਰਾ ਤੇ ਇਹਨਾਂ ਦੇ ਮਾਤਾ ਦੇ ਨਾਂ ਤੇ ਇੱਕ ਲਿਮਟ ਸੀਗੀ। ਉਹ ਜਿਹੜੀ ਲਿਮਟ ਸੀਗੀ, ਇਹਨਾਂ ਨੇ ਕਲੀਅਰ ਕਰਤੀ ਹੈ। ਲਿਮਟ ਕਲੀਅਰ ਕਰਕੇ ਇਹ ਜਿਹੜੇ ਹੈ Bank ਦੇ ਬੜੇ ਵਾਰੀ ਚੱਕਰ ਕੱਟ ਕੇ ਮੈਨੇਜਰ ਸਾਹਿਬ ਕੋਲੇ ਆ ਕੇ ਗਏ ਹੈ ਔਰ ਜਿਹੜੇ ਇਹਨਾਂ ਦੇ ਅਫੀਸਰ ਹੈ ਉਹਨਾਂ ਨੂੰ ਦੂਸਰਿਆਂ ਨੂੰ ਮਿਲ ਮਿਲ ਕੇ ਗਏ ਹੈ। ਇਹ ਤਾਂ ਇਹਨਾਂ ਨੂੰ ਭੇਜ ਦਿੰਦੇ ਸੀਗੇ ਵੀ ਜਾਂ ਮਲੋਟ ਜਾ ਵੜੋ। ਮਲੋਟ ਸਾਡੇ ਜਥੇਬੰਦੀ ਦੇ ਵੀ ਜਿਹੜਾ ਇਕਾਈ ਦੇ ਪ੍ਰਧਾਨ ਤੇ ਨਾਲ ਹੋਰ ਵੀ ਉਹਨਾਂ ਦੇ ਗਏ ਆ, ਪਰ ਉਹ ਕਹਿੰਦੇ ਅਸੀਂ ਨਹੀਂ ਕੁਝ ਕਰ ਸਕਦੇ ਤੇ ਇੱਥੇ ਹੀ ਫਿਰ ਵਾਪਸ ਆ। ਮਤਲਬ ਮੈਂ ਤਾਂ ਇਹ ਕਹਿਣਾ ਯਾਰ, ਇੰਨੇ ਚੱਕਰ ਤਾਂ ਪੁਲਿਸ ਵੀ ਨਹੀਂ ਕਢਾਉਂਦੀ ਹੁੰਦੀ ਥਾਣਿਆਂ ਦੇ, ਜਿੰਨਾ ਇਹਨਾਂ ਨੇ ਕਰ ਰੱਖਿਆ ਇਹ। ਅੱਜ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹਨਾਂ ਨੂੰ ਦੱਸਣਾ ਹੈ, ਜੇਕਰ ਇਹਨਾਂ ਨੇ ਇੱਕ ਨਵਾਂ ਸੱਪ ਕੱਢ ਲਿਆ ਹੁਣ, ਇਹ ਕਹਿੰਦੇ ਜੀ ਚਾਰ ਪਰਸੈਂਟ ਅਸੀਂ ਜਿਹੜਾ ਲਿਮਟ ਹੈ, ਚਾਰ ਪਰਸੈਂਟ ਦੇ ਹਿਸਾਬ ਨਾਲ ਕਿਸਾਨ ਤੋਂ ਹੋਰ ਜਿਹੜਾ ਅਮਾਉਂਟ ਲੈਣੀ ਹੈ, ਫਿਰ ਅਸੀਂ ਐਨਓਸੀ ਦੇਵਾਂਗੇ, ਨੋ ਡਿਊ ਸਰਟੀਫਿਕੇਟ ਦੇਵਾਂਗੇ, ਤਾਂ ਕਿ ਜਿਹੜਾ ਕਿਸਾਨ ਹੈ ਫਿਰ ਆਪਦੀ ਉਹ ਜ਼ਮੀਨ ਫੱਕ ਕਰਾਊਗਾ। ਪਰ ਕੀ ਮੈਂ ਪੁੱਛਣਾ ਚਾਹੁੰਦਾ ਹੈ, ਜੇ ਕਿਸੇ ਦੀ ਸੱਤਰ ਲੱਖ ਦੀ ਹੈ ਜਾਂ ਕੋਈ ਕਰੋੜ ਦੀ ਅੱਸੀ ਲੱਖ ਦੀ ਲਿਮਟ ਹੈ, ਵੱਡੇ ਕਿਸਾਨ ਹੈ ਸਾਡੇ, ਇੰਨੇ ਇੰਨੇ ਪੈਸੇ ਕਾਹਦੇ ਲੱਗ ਲੈਂਦੇ ਆ ਇਹ? ਜਿਹੜਾ ਇਹ ਬਿਲਕੁਲ ਨਹੀਂ ਚੱਲਣਾਗਾ। ਜੋ ਇਹ ਕਰ ਰਹੇ ਆ, ਇਹ ਅਸੀਂ ਨਹੀਂ ਚੱਲਣ ਦੇਣੀਗੀ। ਇਹ ਜੇ ਤਾਂ ਅਸੀਂ ਇਹਨਾਂ ਨੂੰ ਦੋ ਦਿਨਾਂ ਦਾ ਦਿੰਨੇ ਆ, ਦੋ ਦਿਨਾਂ ਦੇ ਵਿੱਚ ਸਾਡੇ ਬੰਦਿਆਂ ਨੂੰ ਜਿਹੜਾ ਕਿਸਾਨਾਂ ਨੂੰ ਨੋ ਡਿਊ ਸਰਟੀਫਿਕੇਟ ਐਨਓਸੀ ਜਾਰੀ ਕੀਤੀ ਜਾਵੇ, ਇਹ ਆਪਦੇ ਜਿਹੜੇ ਹੈ ਜ਼ਮੀਨ ਆਪਦੀ ਉਹ ਫੱਕ ਕਰਾ ਲੈਣਾ। ਅਗਰ ਜੇ ਇਹਨਾਂ ਦੇ ਜਿਹੜਾ ਕੰਨ ਤੇ ਜੂੰ ਨਾ ਸਰਕੀ ਤਾਂ ਅਸੀਂ ਸਪੀਕਰ ਲਾ ਕੇ, ਅੱਜ ਤਾਂ ਅਸੀਂ ਆਏ ਆ ਆਹ ਦਸ ਬਾਰਾਂ ਜਾਣੇ ਜਾਂ ਪੰਦਰਾਂ ਜਾਣੇ ਆ, ਫੇਰ ਅਸੀਂ ਡੱਬਵਾਲੀ ਜੋ ਮੋਰਚਾ ਸਾਡਾ ਬਾਰਡਰ ਤੇ ਲੱਗਿਆ ਹੈ, ਉੱਥੋਂ ਮੈਂ ਤਿੰਨ ਸੌ ਕਿਸਾਨ ਲੈ ਕੇ ਇੱਥੇ ਆਵਾਂਗੇ, ਤਿੰਨ ਸੌ ਕਿਸਾਨ ਲੈ ਕੇ ਔਰ ਇੱਥੇ ਬੈਠਾਂਗੇ। ਜਿੰਨਾ ਚਿਰ ਸਾਨੂੰ ਨੋ ਡਿਊ ਸਰਟੀਫਿਕੇਟ ਨਾ ਮਿਲਿਆ ਤੇ ਅਸੀਂ ਇੱਥੋਂ ਉੱਠਣਾ ਨਹੀਂ ਹੈਗਾ। ਇਹ ਅਸੀਂ ਜਿਹੜਾ ਚੇਤਾਵਨੀ ਦਿੰਨੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।